ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਟਰੈਵਲ ਚੈਨਲ ਦੇਖਦਿਆਂ ਨੂੰ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ ਆ ਜੀ। ਅੱਜ ਨਵਾਂ ਬਲੌਗ ਲੈ ਕੇ ਆਪਾਂ ਹਾਜ਼ਰ ਹੋਏ ਆ ਤੇ ਅੱਜ ਤੁਹਾਨੂੰ ਦਿਖਾਵਾਂਗੇ ਨੂਰਮਹਿਲ ਦੀ ਬਹੁਤ ਹੀ ਪੁਰਾਣੀ ਤਾਂ ਬਹੁਤ ਹੀ ਇਤਿਹਾਸਿਕ ਜਗ੍ਹਾ ਤੇ ਜਾ ਕੇ ਉੱਥੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਤੁਹਾਡੇ ਨਾਲ ਇਤਿਹਾਸ ਉਹਦਾ ਸਾਂਝਾ ਕਰਦੇ ਹਾਂ ਤੇ ਬਲੌਗ ਨਾਲ ਬਣੇ ਰਹੋ ਤਾਂ ਟੱਕਰਦੇ ਹਾਂ ਆਪਾਂ ਉੱਥੇ ਜਾ ਕੇ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਚੁੱਕੇ ਹਾਂ ਨੂਰਮਹਿਲ ਤੇ ਪਿੱਛੇ ਆਪਣੇ ਨੂਰਮਹਿਲ ਦੀ ਸਰਾਂ ਤੇ ਇਹਦੇ ਬਾਰੇ ਦੱਸਾਂਗੇ ਆਪਾਂ ਇਤਿਹਾਸ।
ਇਹ ਜੀ ਨੂਰਮਹਿਲ ਦੀ ਸਰਾਂ ਨੂਰਮਹਿਲ ਦੇ ਨਾਂ ਦੇ ਨਾਲ ਜਾਣੀ ਜਾਂਦੀ ਹੈ ਅਤੇ ਇਤਿਹਾਸਿਕ ਹੋਣ ਦੇ ਕਰਕੇ ਇਹਦਾ ਇਤਿਹਾਸ ਬਹੁਤ ਹੀ ਵਧੀਆ ਆ ਅਤੇ ਦੁਰਲੱਭ ਆ ਜੀ। ਅਤੇ ਇਹ ਸਰਾਂ ਆਪਣੇ ਇਤਿਹਾਸ ਕਰਕੇ ਹੀ ਜਾਣੀ ਜਾਂਦੀ ਆ ਤਾਂ ਪ੍ਰਚਲਿਤ ਆ ਜੀ ਲੋਕਾਂ ਦੇ ਵਿੱਚ। ਇਸ ਦੀ ਦੀਵਾਰ ਦੇ ਉੱਤੇ ਫਾਰਸੀ ਭਾਸ਼ਾ ਦੇ ਨਾਲ ਜੋ ਲਿਖਾਵਟ ਲਿਖੀ ਹੋਈ ਆ, ਉਹ ਨੂਰ ਜਹਾਨ ਦੇ ਜਨਮ ਨੂੰ ਤਾਂ ਉਹਨਾਂ ਦੀ ਸ਼ਾਨ ਬਾਰੇ ਦਰਸਾਇਆ ਗਿਆ ਆ। ਇਹ ਗੇਟ ਦੇ ਉੱਤੇ ਬਹੁਤ ਹੀ ਕਲਾਕ੍ਰਿਤੀਆਂ ਸਜਾਈਆਂ ਹੋਈਆਂ ਆ ਜੀ, ਹਾਥੀ ਘੋੜਿਆਂ ਤੇ ਪੰਛੀਆਂ ਤੇ ਹੋਰ ਵੀ ਊਠ ਤੇ ਰੱਥਾਂ ਦੇ ਨਾਲ ਬਣਾਈਆਂ ਗਈਆਂ ਕਲਾਕ੍ਰਿਤੀਆਂ ਆ ਜੀ। ਇਹ ਕਿਲ੍ਹਾ 16ਵੀਂ ਸ਼ਤਾਬਦੀ ਵਿੱਚ ਬਣਾਇਆ ਗਿਆ ਜੀ। 1618 ਤੋਂ ਲੈ ਕੇ 1620 ਈਸਵੀ ਵਿੱਚ ਇਹਦਾ ਨਿਰਮਾਣ ਹੋਇਆ ਜੀ। ਇਹ ਕਿਲ੍ਹਾ ਮੁਗਲ ਬਾਦਸ਼ਾਹ ਜਹਾਂਗੀਰ ਦੀ ਰਾਣੀ ਨੂਰ ਜਹਾਂ ਦੇ ਹੁਕਮਾਂ 'ਤੇ ਉਸਾਰੀ ਗਈ ਸੀ, ਜਿਸ ਦੀ ਦੇਖ ਰੇਖ ਨਵਾਬ ਜ਼ਕਰੀਆ ਖਾਨ ਨੇ ਕੀਤੀ ਸੀ। ਨੂਰਮਹਿਲ ਦਾ ਪਹਿਲਾ ਨਾਂ ਕੋਟ ਕੂਲਰ ਸੀ। ਅਤੇ ਇੱਥੇ ਨੋ ਪਾਰਕਿੰਗ ਦਾ ਬੋਰਡ ਲਾਇਆ ਆ ਜੀ। ਕੋਈ ਵੀ ਸਾਧਨ ਇੱਥੇ ਖੜ੍ਹਾ ਕਰਨ ਤੋਂ ਮਨਾਹੀ ਆ ਜੀ। ਮੂਹਰੇ ਬਾਜ਼ਾਰ ਆ ਤਾਂ ਲੋਕ ਸਾਧਨ ਖੜ੍ਹੇ ਕਰ ਜਾਂਦੇ ਸੀ, ਇਸ ਕਰਕੇ ਮਨਾਹੀ ਕਰ ਦਿੱਤੀ ਗਈ। ਇਹ ਕਸਬਾ ਲਾਹੌਰ ਤੋਂ ਦਿੱਲੀ ਨੂੰ ਜਾਂਦੀਆਂ ਜਰਨੈਲੀ ਸੜਕਾਂ 'ਤੇ ਸਥਿਤ ਸੀ। ਇਹ ਵਪਾਰਕ ਅਤੇ ਰਾਜਨੀਤੀ ਦ੍ਰਿਸ਼ਟੀ ਤੋਂ ਬਹੁਤ ਮਹੱਤਵਪੂਰਨ ਸੀ। ਅਤੇ ਇੱਥੇ ਜੀ ਕਮਰੇ ਬਣੇ ਹੋਏ ਆ, ਮੈਨੂੰ ਲੱਗਦਾ ਜਦੋਂ ਸੈਨਿਕ ਵਿਸ਼ਰਾਮ ਵਿਸ਼ਰੂਮ ਕਰਦੇ ਸੀ ਜਾਂ ਖੜ੍ਹਦੇ ਸੀਗੇ, ਇਹ ਮੈਨੂੰ ਲੱਗਦਾ ਉਹਨਾਂ ਦੇ ਧਿਆਨ 'ਚ ਰੱਖ ਕੇ ਬਣਾਏ ਹੋਏ ਆ। ਅਤੇ ਜਿੱਥੇ ਕਿਲ੍ਹੇ ਸੀਗੇ ਉੱਥੇ ਤਾਂ ਜਾਣੀ ਕਿ ਇੱਕ ਸੈਨਿਕ ਹੋਣੇ ਲਾਜ਼ਮੀ ਸੀਗੇ ਜੀ। ਇਹ ਇਮਾਰਤ ਨੂਰ ਜਹਾਨ ਦੀ ਯਾਦ ਨੂੰ ਸਦੀਕ ਬਣਾਈ ਰੱਖਦੀ ਹੈ। ਪੰਜਾਬ ਦੇ ਵਿਰਸੇ ਵਿੱਚ ਇਸ ਦਾ ਅਹਿਮ ਮਹੱਤਵ ਹੈ। ਅਤੇ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਆ ਜੀ, ਉਹ ਦਿੱਲੀ ਗੇਟ ਆ, ਜਿਹਦੇ ਵਿੱਚ ਦੀ ਆਪਾਂ ਐਂਟਰ ਕੀਤਾ ਆ, ਉਹ ਹੈਗਾ ਜੀ ਲਾਹੌਰੀ ਗੇਟ। ਬਿਲਕੁਲ ਹੀ ਮੇਨ ਸੜਕ ਦੇ ਉੱਤੇ ਆ, ਡਿਸਟ੍ਰਿਕਟ ਜਲੰਧਰ ਵਾਇਆ Nurmahal, ਨੂਰਮਹਿਲ ਦੇ ਵਿੱਚ ਇਹ ਸਥਿਤ ਆ ਜੀ। ਅਤੇ ਆਹ ਇੱਥੇ ਦਾ ਇਤਿਹਾਸ ਬਾਰੇ ਲਿਖਿਆ ਹੋਇਆ ਹੈ ਜੀ, ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਆ ਅਤੇ ਪੜ੍ਹ ਵੀ ਸਕਦੇ ਆ। ਜਿਹੜਾ ਪੂਰਬੀ ਗੇਟ ਆ ਉਹ ਜੀ ਦਿੱਲੀ ਗੇਟ ਆ ਅਤੇ ਜਿਹੜਾ ਪੱਛਮੀ ਗੇਟ ਆ ਉਹ ਲਾਹੌਰੀ ਗੇਟ ਆ ਜੀ। ਇਹਦੇ ਵਿੱਚ ਪੂਰੀਆਂ 140 ਕੋਠੜੀਆਂ ਬਣੀਆਂ ਹੋਈਆਂ ਆ ਜੀ। ਅਤੇ ਤੁਸੀਂ ਦੇਖ ਰਹੇ ਆ ਜੀ, ਇਹ ਕੋਠੜੀਆਂ ਬਣੀਆਂ ਆ ਸਾਈਡ 'ਤੇ ਤਾਂ ਅਤੇ ਇੱਧਰਲੇ ਪਾਸੇ ਦੋ ਮੰਜ਼ਲੀ ਇਮਾਰਤ ਦਾ ਗੇਟ ਬਣਿਆ ਹੋਇਆ ਆ ਜੀ।
ਤੇ ਇਸ ਵਿੱਚ ਪੂਰੀਆਂ 140 ਕੋਠੜੀਆਂ ਆ ਜੀ। ਥੋੜ੍ਹੀਆਂ ਜਿਹੀਆਂ ਹੁਣ ਤਾਂ ਕੁਛ ਟੁੱਟ ਵੀ ਗਈਆਂ ਆ ਜਾਂ ਡਿੱਗ ਪਈਆਂ ਆ ਸਮੇਂ ਦੇ ਹਿਸਾਬ ਦੇ ਨਾਲ, ਤਾਂ ਫੇਰ ਵੀ ਬਹੁਤ ਵਧੀਆ ਮੇਨਟੇਨ ਕਰਕੇ ਰੱਖਿਆ ਹੋਇਆ ਹੈ ਜੀ। ਇਹ ਚੌਰਸ ਆਕਾਰ ਦੇ ਵਿੱਚ ਆ ਜੀ। ਇਹਦੀਆਂ ਚਾਰ ਭੁਜਾਵਾਂ ਆ ਜੀ। ਇਸ ਦਾ ਖੇਤਰਫਲ 168 ਵਰਗ ਮੀਟਰ ਹੈ। ਇਹਦੇ ਇਤਿਹਾਸਿਕ ਵਾਸਤੂਕਲਾ ਦੇ ਮਹੱਤਵ ਨੂੰ ਦੇਖਦੇ ਹੋਏ ਸੂਚਨਾ ਨੰਬਰ 4687 ਮਿਤੀ 18/2/1919 ਦੁਆਰਾ ਇਸ ਨੂੰ ਰਾਸ਼ਟਰੀ ਮਹੱਤਤਾ ਦੇ ਸੁਰੱਖਿਆ ਘੋਸ਼ਣਾ ਕੀਤੀ ਗਈ ਹੈ।
ਇਹ ਛੋਟੀਆਂ ਇੱਟਾਂ ਨਾਲ ਬਣੀ ਹੋਈ ਆ ਜੀ, ਜੋ ਕਿ ਇਹਨੂੰ ਬਹੁਤ ਹੀ ਸੁੰਦਰ ਬਣਾਉਂਦੀਆਂ ਆ। ਤਾਂ ਇਹਦੀ ਕਲਾਕਾਰੀ ਬਹੁਤ ਵਧੀਆ ਕੀਤੀ ਹੋਈ ਆ ਜੀ। ਤੇ ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਅੰਦਰੋਂ ਦਰਵਾਜ਼ੇ ਤੇ ਕੋਠੜੀਆਂ ਸੀ। 140 ਕਮਰੇ ਇਹਦੇ ਵਿੱਚ। ਤੇ ਚਲੋ ਹੂੰ ਬਾਅਦ ਚ ਵੋਇਸ ਦੇਵਾਂਗੇ। ਚਲੋ ਉੱਧਰ ਦੇਖ ਕੇ ਆਉਂਦੇ ਹਾਂ।
ਉਹ ਖੂਹ ਕਿੱਥੇ ਸੀ ਇੱਧਰ?
ਇਹ ਆ ਜੀ ਦਿੱਲੀ ਗੇਟ ਬਣਿਆ ਹੋਇਆ ਨੂਰਮਹਿਲ ਦੀ ਸਰਾਂ ਦੇ ਵਿੱਚ। ਤੇ ਮੰਨਣਾ ਆ ਜੀ, ਇਹ ਲਾਹੌਰ ਤੋਂ ਦਿੱਲੀ ਤੱਕ ਜਦੋਂ ਸੜਕਾਂ ਸੀਗੀਆਂ, ਉਸ ਵੇਲੇ ਇੱਧਰ ਦੀ ਵਪਾਰ ਦਾ ਬਹੁਤ ਵਧੀਆ ਸਾਧਨ ਸੀਗਾ ਤੇ ਲੋਕੀ ਇੱਥੋਂ ਨੂਰਮਹਿਲ ਤੋਂ ਹੋ ਕੇ ਵਿਸ਼ਰਾਮ ਕਰਕੇ ਤਾਂ ਦਿੱਲੀ ਵੱਲ ਨੂੰ ਜਾਂਦੇ ਸੀਗੇ।
ਇਹ ਕਿਲ੍ਹੇ ਦੀਆਂ ਇਮਾਰਤਾਂ ਬਹੁਤ ਮਜ਼ਬੂਤ ਆ ਜੀ। ਇਹ ਕਿਲ੍ਹਾ ਨੂਰਮਹਿਲ ਦੇ ਸੈਂਟਰ 'ਚ ਪੈ ਜਾਂਦਾ ਆ ਜੀ। ਤੁਸੀਂ ਦੇਖ ਸਕਦੇ ਆ, ਬਹੁਤ ਹੀ ਵਧੀਆ ਤਰੀਕੇ ਨਾਲ ਇਹ ਬਣਾਇਆ ਹੋਇਆ ਆ ਤੇ ਅੱਜ ਵੀ ਆਪਣੀ ਸ਼ਾਨ ਸ਼ੌਕਤ ਨਾਲ ਇਹ ਮਜ਼ਬੂਤੀ ਨਾਲ ਖੜ੍ਹੀ ਹੋਈ ਆ ਜੀ।
ਅਤੇ ਇਸੇ ਥਾਂ ਨੂਰ ਜਹਾਂ ਦਾ ਆਪਣਾ ਬਚਪਨ ਬੀਤਿਆ ਅਤੇ ਇਹ ਕਿਲ੍ਹਾ ਉਹਨਾਂ ਦੀ ਯਾਦ ਨੂੰ ਸਮਰਪਿਤ ਆ ਜੀ। ਅਤੇ ਬਹੁਤ ਹੀ ਵਧੀਆ ਇਹਦੀਆਂ ਇਮਾਰਤਾਂ ਬਣੀਆਂ ਹੋਈਆਂ ਆ ਜੀ। ਅਤੇ ਲੋਕ ਇੱਥੇ ਆਣ ਕੇ ਅਤੇ ਬਹੁਤ ਆਨੰਦ ਮਾਣਦੇ ਆ ਅਤੇ ਸ਼ਾਮ ਵੇਲੇ ਸੈਰ ਵੀ ਕਰਦੇ ਆ। ਵਧੀਆ ਇਹਦਾ ਵਿਊ ਆ ਅੰਦਰੋਂ ਵੀ। ਅਤੇ ਇੱਕ ਪੁਰਾਣਾ ਖੂਹ ਆ ਜੀ ਇੱਥੋਂ, ਮੈਨੂੰ ਲੱਗਦਾ ਸ਼ਾਇਦ ਪਾਣੀ ਪੂਣੀ ਪਹਿਲੇ ਦੇ ਸਮੇਂ ਦੇ ਵਿੱਚ ਭਰਦੇ ਹੋਣੇ ਆ। ਅਤੇ ਹੁਣ ਤਾਂ ਵੈਸੇ ਬੰਦ ਕਰ ਦਿੱਤਾ ਗਿਆ ਕਰਕੇ ਬੱਚੇ ਖੂਹ ਦੇ ਕੋਲ ਨਾ ਜਾ ਸਕਣ ਤਾਂ ਕੋਈ ਘਟਨਾ ਨਾ ਵਾਪਰ ਸਕੇ, ਇਸ ਕਰਕੇ ਬੰਦ ਕਰ ਦਿੱਤਾ ਗਿਆ। ਪਰ ਅੱਜ ਵੀ ਇਹ ਬਹੁਤ ਵਧੀਆ ਸ਼ਾਨਦਾਰ ਲੱਗਦਾ ਜੀ, ਛੋਟੀ ਇੱਟਾਂ ਨਾਲ ਬਣਿਆ ਆ।
ਜਿਹੜੀ ਇਹ ਸਰਾਂ ਆ ਜੀ, 1618 ਈਸਵੀ ਤੋਂ ਲੈ ਕੇ 1620 ਈਸਵੀ ਤੱਕ ਇਹਦਾ ਨਿਰਮਾਣ ਹੋਇਆ। ਸਾਰਾ ਇਹਦਾ ਇਤਿਹਾਸ ਇੱਥੇ ਲਿਖਿਆ ਹੋਇਆ ਹੈ ਜੀ। ਅਸੀਂ ਸਕਰੀਨਸ਼ਾਟ ਪਹਿਲਾਂ ਪਾ ਚੁੱਕੇ ਹਾਂ, ਤੁਸੀਂ ਦੇਖ ਸਕਦੇ ਆ।
ਅਤੇ ਪਹਿਲੇ ਦੇ ਸਮੇਂ ਦੇ ਜਿਹੜਾ ਚੂਨਾ ਮਿੱਟੀ ਸੀ, ਉਹ ਵੀ ਬਹੁਤ ਵਧੀਆ ਸੀਗੀ ਅਤੇ ਟਿਕਾਊ ਸੀ। ਅੱਜ ਵੀ ਇਹ ਬਹੁਤ ਵਧੀਆ ਹਾਲਤ ਵਿੱਚ ਆ ਅਤੇ ਦੇਖਣ ਨੂੰ ਤੁਹਾਨੂੰ ਬਹੁਤ ਵਧੀਆ ਲੱਗਦਾ ਹੋਊਗਾ। ਅਤੇ ਜਿਨ੍ਹਾਂ ਨੂੰ ਪਤਾ ਉਹ ਆਲੇ ਦੁਆਲੇ ਆਣ ਕੇ ਇਹਨੂੰ ਜ਼ਰੂਰ ਦੇਖਦੇ ਆ।
ਤੇ ਇੱਥੋਂ ਜਿਹੜੀਆਂ ਸੁਰੰਗਾਂ ਵੀ ਜਾਂਦੀਆਂ ਪਈਆਂ ਬਾਹਰ ਨੂੰ, ਤੇ ਉਹ ਕੁਛ ਦਿੱਲੀ ਵੱਲ ਨੂੰ ਤੇ ਕੁਛ ਆਗਰੇ ਵੱਲ ਨੂੰ ਤੇ ਕੁਛ ਵੱਖਰੇ ਵੱਖਰੇ ਸ਼ਹਿਰਾਂ ਵਿੱਚ ਦੀ ਹੋ ਕੇ ਜਾਂਦੀਆਂ। ਤੇ ਜੀ ਇਹ ਉੱਪਰ ਜਾਣ ਨੂੰ ਰਾਹ ਬਣਾਇਆ ਹੋਇਆ ਆ, ਵੈਸੇ ਇਹਨਾਂ ਨੇ ਲੋਕ ਕੀਤਾ ਹੋਇਆ ਆ। ਥੋੜ੍ਹਾ ਜਿਹਾ ਸੇਫਟੀ ਨੂੰ ਵੀ ਵਧੀਆ ਰੱਖਦੇ ਆ, ਵਧੀਆ ਗੱਲ ਆ ਵੈਸੇ। ਦੇਖ ਸੰਭਾਲ ਤਾਂ ਵੈਸੇ ਇੱਦਾਂ ਹੀ ਹੁੰਦੀ ਆ ਜੀ। ਤੇ ਉਦੋਂ ਦੇ ਬਣੇ ਹੋਏ ਕਮਰੇ। ਤੇ ਬਹੁਤ ਵਧੀਆ ਫਰੰਟ ਤੇ ਬਣਿਆ ਹੋਇਆ ਜੀ, ਦੇਖਣ ਦੇ ਕਾਬਲ ਆ ਜੀ।
ਅਤੇ ਇੱਕ ਹੋਰ ਗੱਲ ਜੀ, ਇੱਥੇ ਸ਼ਾਹਰੁਖ ਖਾਨ ਦੀ ਹਿੰਦੀ ਮੂਵੀ ਰਿੰਗ ਦਾ ਸ਼ੂਟ ਹੋਇਆ ਆ ਅਤੇ ਹੋਰ ਵੀ ਹਿੰਦੀ ਮੂਵੀ ਅਤੇ ਪੰਜਾਬੀ ਮੂਵੀਆਂ ਦੀਆਂ ਇੱਥੇ ਵੀਡੀਓ ਬਣ ਚੁੱਕੀਆਂ ਆ ਅਤੇ ਗਾਣੇ ਵੀ ਸ਼ੂਟ ਹੋਏ ਆ। ਅਤੇ ਬਹੁਤ ਵਧੀਆ ਇੱਥੇ ਦਾ ਅੰਦਰਲਾ ਵਿਊ ਆ, ਦੇਖਣ ਸਾਰ ਆ ਜੀ। ਪੁਰਾਣੀ ਇਮਾਰਤ ਕਰਕੇ ਬਹੁਤ ਵਧੀਆ ਲੱਗਦਾ ਹੈ ਜੀ।
ਵੈਸੇ ਤਾਂ ਲੋਕ ਹੀ ਆ ਜੀ।
ਵਧੀਆ ਗੱਲ ਆ, ਸੇਫਟੀ ਆ ਇੱਥੇ। ਤੇ ਵੈਸੇ ਕਮਰੇ ਤਾਂ ਤੁਹਾਨੂੰ ਇੱਥੇ ਕਾਫੀ ਮਿਲ ਜਾਣਗੇ। 140 ਦੇ ਲਾਗੇ ਕਮਰੇ ਸੀਗੇ, ਕੁਛ ਤਾਂ ਵੈਸੇ ਥੋੜ੍ਹੇ ਜਿਹੇ ਹੁਣ ਢੱਠ ਗਏ ਆ ਤੇ ਬਾਕੀ ਸਾਰੇ ਵਧੀਆ ਤਰੀਕੇ ਨਾਲ ਡੈਕੋਰੇਟ ਕੀਤਾ। ਥੋੜ੍ਹੇ ਮੋਟੇ ਜਿਹੇ ਢਿੱਠੇ ਵੀ ਸੀਗੇ ਤਾਂ ਸਹੀ ਕੀਤੇ ਗਏ ਆ। ਤੇ ਤੁਸੀਂ ਦੇਖ ਸਕਦੇ ਆ, ਥੋੜ੍ਹਾ ਜਿਹਾ ਸਮਾਂ ਪੈਣ ਦੇ ਨਾਲ ਵੈਸੇ ਥੋੜ੍ਹਾ ਜਿਹਾ ਉੱਪਰੋਂ ਇਮਾਰਤ ਢਿੱਠੀ ਹੋਈ ਆ ਤੇ ਫੇਰ ਵੀ ਇੱਥੇ ਦੀ ਦੇਖ ਸੰਭਾਲ ਦੇ ਕਰਕੇ ਇਹ ਥੋੜ੍ਹਾ ਜਿਹਾ ਬਚਿਆ ਹੋਇਆ ਆ ਤੇ ਪ੍ਰਬੰਧਕ ਕਮੇਟੀਆਂ ਨੇ ਬਹੁਤ ਵਧੀਆ ਇਹ ਸਾਂਭਿਆ ਹੋਇਆ ਆ ਜੀ। ਇਹਨੂੰ ਕਹਿੰਦੇ ਆ ਜੀ ਦਿੱਲੀ ਗੇਟ। ਜਦੋਂ ਲਾਹੌਰ ਤੋਂ ਲੋਕੀ ਆਉਂਦੇ ਸੀਗੇ ਵਪਾਰੀ, ਤਾਂ ਇੱਧਰ ਦੀ ਹੋ ਕੇ ਨਿਕਲਦੇ ਸੀਗੇ ਤਾਂ ਇੱਥੇ ਵਿਸ਼ਰਾਮ ਜ਼ਰੂਰ ਕਰਨ ਰੁਕਦੇ ਸੀਗੇ। ਉਹ ਜਿਹੜਾ ਤੁਹਾਨੂੰ ਸਾਹਮਣੇ ਦਿਸ ਰਿਹਾ ਉਹ ਲਾਹੌਰੀ ਗੇਟ ਜੀ, ਤੇ ਜਿਹੜਾ ਆਪਣੇ ਬੈਕ ਸਾਈਡ ਆ ਇਹ ਹੈਗਾ ਜੀ ਦਿੱਲੀ ਗੇਟ। ਵੈਸੇ ਤਾਂ ਲਾਲ ਇੱਟਾਂ ਦੇ ਨਾਲ, ਕੁਛ ਪੱਥਰਾਂ ਦੇ ਨਾਲ ਇਹ ਬਣਿਆ ਹੋਇਆ ਆ ਤੇ ਪਹਿਲੇ ਸਮੇਂ ਦਾ ਤਾਂ ਜਿਹੜਾ ਚੂਨਾ ਸੀ ਵੈਸੇ ਉਹ ਵੀ ਬਹੁਤ ਵਧੀਆ ਸੀਗਾ ਤੇ ਵਧੀਆ ਤਰੀਕੇ ਨਾਲ ਇਹ ਮੇਨਟੇਨ ਕੀਤਾ ਆ ਜੀ। ਤੇ ਜਿਹੜੇ ਇਹਨਾਂ ਦੀਆਂ ਕਲਾਕ੍ਰਿਤੀਆਂ ਉਹ ਵੀ ਬਹੁਤ ਵਧੀਆ ਬਣੀਆਂ ਆ। ਇਹਨਾਂ ਦੇ ਜਿਹੜੇ ਫਰੰਟ 'ਤੇ ਦਰਵਾਜ਼ੇ ਆ, ਉਹਨਾਂ ਉੱਤੇ ਮੋਰਾਂ ਦੇ, ਹਾਥੀਆਂ ਦੇ ਤਾਂ ਹੋਰ ਵੀ ਪੰਛੀਆਂ ਦੇ ਬਣੇ ਹੋਏ ਆ ਕਲਾਕ੍ਰਿਤੀਆਂ। ਇਹ ਆ ਜੀ ਦਿੱਲੀ ਦਾ ਗੇਟ ਜਿਹੜਾ ਨੂਰ ਮਹਿਲੋਂ ਦਿੱਲੀ ਨੂੰ ਜਾਂਦਾ ਸੀ।
ਨਾਲ ਮਨਰੀਤ ਹੈ ਨਾ, ਸੀਤ ਹੈ, ਸੀਤ ਤੇ ਦੂਜੀ ਮਲਕੀਤ।
ਤੇ ਪਹਿਲਾਂ ਦੇ ਸਮੇਂ 'ਤੇ ਇੱਥੇ ਤੱਕ ਕਮਰੇ ਬਣੇ ਹੋਣੇ ਆ ਤੇ ਹੁਣ ਤਾਂ ਵੈਸੇ ਟੁੱਟ ਭੱਜ ਗਏ ਤਾਂ ਉਹਨਾਂ ਨੇ ਖਾਲੀ ਕਰ ਦਿੱਤੇ। ਵੈਸੇ ਇਹ ਸਰਾਂ ਦੇ ਵਿੱਚ 140 ਕੋਠੜੀਆਂ ਸੀ ਜੀ। ਥੋੜ੍ਹਾ ਜਿਹਾ ਜਿਹੜਾ ਜੋ ਵੀ ਹੈਗਾ ਹੁਣ ਇਹ ਥੋੜ੍ਹਾ ਜਿਹਾ ਸਾਂਭ ਸੰਭਾਲ ਨਾਲ ਬਣਿਆ ਹੋਇਆ ਆ ਤੇ ਬਹੁਤ ਹੀ ਵਧੀਆ ਇਹ ਦੇਖਣ ਨੂੰ ਹੈਗਾ ਥਾਂ।
ਵੈਸੇ ਅਸੀਂ ਵੀ ਜੀ ਇੱਥੋਂ ਨਾਲ ਹੀ ਸਾਡਾ ਪਿੰਡ 8 ਕਿਲੋਮੀਟਰ ਤੇ ਸੈਦੋਵਾਲ, ਤੇ ਵੈਸੇ ਅਸੀਂ ਬਹੁਤ ਵਾਰੀ ਸ਼ਹਿਰ ਆਉਂਦੇ ਹਾਂ ਤਾਂ ਨਹੀਂ ਇੱਧਰ ਆ ਹੁੰਦਾ ਹੈਗਾ। ਤੇ ਅੱਜ ਵੈਸੇ ਵੀਡੀਓ ਬਣਾਉਣ ਦੇ ਕਰਕੇ ਅਸੀਂ ਇੱਧਰ ਆਏ ਸੀਗੇ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲਈ। ਤਾਂ ਹੋਰ ਵੀ ਤੁਹਾਡੇ ਲਈ ਵੀਡੀਓ ਲੈ ਕੇ ਆਵਾਂਗੇ ਵਧੀਆ ਵਧੀਆ, ਤੇ ਚੈਨਲ ਨੂੰ ਜ਼ਰੂਰ ਫੋਲੋ ਕਰਿਓ ਜੀ। ਆ ਉੱਪਰ ਚੜ੍ਹਨ ਨੂੰ ਪੌੜੀਆਂ ਬਣੀਆਂ ਹੋਈਆਂ ਆ, ਤੇ ਵੈਸੇ ਉੱਤੇ ਹੁਣ ਬੰਦ ਹੀ ਆ। ਉੱਪਰ ਹੈ ਛੱਤਾਂ ਦਾ ਥੋੜ੍ਹਾ ਜਿਹਾ ਕਰਨ ਵਾਲਾ ਹੋਇਆ ਠੀਕ ਮੁਰੰਮਤ, ਇਸ ਕਰਕੇ ਉਹਨਾਂ ਨੇ ਬੰਦ ਕੀਤਾ ਹੋਇਆ ਆ। ਤੇ ਬਹੁਤ ਪੁਰਾਣੀਆਂ ਦੇ ਹੋਣ ਦੇ ਕਰਕੇ ਤਾਂ ਥੋੜ੍ਹਾ ਜਿਹਾ ਬੰਦ ਵੀ ਰੱਖਿਆ ਗਿਆ ਆ। ਉਹ ਰੱਖਿਆ ਹੈ ਜੀ ਨੂਰਮਹਿਲ ਦਾ ਬੋਰਡ, ਨੂਰਮਹਿਲ ਸਰਾਂ, ਆਪਣੇ ਹਿੰਦੀ 'ਚ ਤਾਂ ਪੰਜਾਬੀ 'ਚ ਤਾਂ ਉਰਦੂ 'ਚ ਵੀ ਲਿਖਿਆ ਹੋਇਆ ਆ। ਇਹ ਮਨਾਰਾਂ ਸਰਾਂ ਦੇ ਚਾਰੇ ਪਾਸੇ ਬਣੀਆਂ ਆ ਜੀ, ਬਹੁਤ ਵਧੀਆ ਲੱਗਦੀਆਂ ਆ ਚਾਰੇ ਪਾਸੇ, ਤੇ ਚੌਰਸ ਆਕਾਰ ਦੇ ਵਿੱਚ ਇਹ ਸਰਾਂ ਆ ਜੀ।
ਇਹ ਵੀ ਵੈਸੇ ਦਰਵਾਜ਼ਾ ਬਣਿਆ ਹੋਇਆ ਹੈ ਜੀ ਸਰਾਂ ਦੇ ਵਿੱਚ। ਪੂਰਬ ਦੇ ਪੱਛਮ ਦੇ ਵਿੱਚ ਤਾਂ ਵੈਸੇ ਦਰਵਾਜ਼ਾ ਹੈਗਾ ਹੀ ਆ। ਵੈਸੇ ਇਹ ਦਰਵਾਜ਼ੇ ਦੀ ਤਰ੍ਹਾਂ ਬਣਿਆ ਹੋਇਆ, ਦਰਵਾਜ਼ਾ ਨਹੀਂ ਹੈ, ਕੋਠੜੀਆਂ ਬਣੀਆਂ ਹੋਈਆਂ ਆ, ਨਾਲ ਹੀ ਸੀੜੀਆਂ ਇਹਦੇ ਬਣੀਆਂ ਹੋਈਆਂ ਤਾਂਹ ਨੂੰ ਜਾਣ ਲਈ। ਤੇ ਆਹ ਸੀੜੀਆਂ ਉੱਪਰ ਪਾਸੇ ਨੂੰ ਜਾਂਦੀਆਂ ਜੀ। ਤੇ ਸ਼ਾਇਦ ਬੰਦੇ ਹੀ ਕੀਤਾ ਸਾਰਾ ਕੁਛ। ਨੂਰਮਹਿਲ ਸ਼ਹਿਰ ਤੇ ਬਹੁਤ ਹੀ ਇੱਥੇ ਪ੍ਰਾਚੀਨ ਮੰਦਿਰ ਵੀ ਆ ਦੇਖਣ ਨੂੰ, ਤੇ ਘੁੰਮਣ ਫਿਰਨ ਨੂੰ ਜਗ੍ਹਾ ਵੀ ਬਹੁਤ ਵਧੀਆ ਬਣੀ ਹੋਈ ਹੈ ਜੀ।
ਇੱਦਾਂ ਕਰਦੀ।
ਇੱਕ ਵਾਰੀ ਅਸੀਂ ਹੋਰ ਦੱਸ ਦਈਏ ਜੀ, ਇਹ NurMahal ਦੀ ਸਰਾਂ ਨੂਰ ਜਹਾਂ ਦੇ ਨਾਂ 'ਤੇ ਬਣੀ ਆ ਜੀ। ਤੇ ਇਹਦਾ ਨਿਰਮਾਣ 1618 ਤੋਂ 1620 ਈਸਵੀ ਦੇ ਵਿੱਚ ਹੋਇਆ। ਨੂਰ ਜਹਾਂ ਤੇ ਜਹਾਂਗੀਰ ਨੇ ਇਹਦੇ ਹੁਕਮਾਂ ਦੇ ਅਨੁਸਾਰ ਇਹ ਸਰਾਂ ਬਣਾਈ ਗਈ ਆ ਤੇ ਬਹੁਤ ਹੀ ਵਧੀਆ ਬਣਾਈ ਗਈ ਆ। ਦੋ ਇਹਦੇ ਗੇਟ ਆ ਜੀ, ਪੂਰਬ ਤੇ ਪੱਛਮ ਵੱਲ ਨੂੰ, ਤੇ ਉਹਨਾਂ 'ਤੇ ਮੋਰਾਂ ਤੇ ਜਾਨਵਰਾਂ ਦੀਆਂ ਤੇ ਕਲਾਕ੍ਰਿਤੀਆਂ ਬਹੁਤ ਵਧੀਆ ਬਣਾਈਆਂ ਤੇ ਲਾਲ ਪੱਥਰ ਨਾਲ ਬਣਿਆ ਹੋਇਆ, ਛੋਟੀਆਂ ਇੱਟਾਂ ਦੇ ਨਾਲ ਜਿਹੜੀਆਂ ਪਹਿਲੇ ਸਮੇਂ ਦੇ ਵਿੱਚ ਸੀਗੀਆਂ ਤੇ ਉਹਦੇ ਨਾਲ ਇਹ ਬਣੀਆਂ ਹੋਈਆਂ ਆ। ਤੇ ਜਿਹੜਾ ਲਾਹੌਰ ਤੋਂ ਰਸਤਾ ਆਉਂਦਾ ਹੁੰਦਾ ਸੀ ਤਾਂ ਦਿੱਲੀ ਨੂੰ ਜਾਂਦਾ ਸੀ, ਉਹ ਇੱਧਰ ਦੀ ਹੋ ਕੇ ਜਾਂਦਾ ਸੀਗਾ। ਤਾਂ ਜਿਹੜਾ ਵਪਾਰ ਸੀਗਾ ਉਹ ਬਹੁਤ ਵਧੀਆ ਇੱਧਰ ਦੀ ਚੱਲਦਾ ਹੁੰਦਾ ਸੀ। ਤਾਂ ਇੱਥੇ ਵਿਸ਼ਰਾਮ ਕਰਕੇ ਤਾਂ ਵਪਾਰ ਦੇ ਬਹੁਤ ਵਧੀਆ ਸਾਧਨ ਸੀ ਇੱਧਰ ਦੀ ਜਾਣ ਲਈ। ਤਾਂ ਇਹ ਸ਼ਹਿਰ ਸਾਰਾ ਨੂਰ ਜਹਾਂ ਦੇ ਨਾਂ 'ਤੇ ਵਸਿਆ ਹੋਇਆ ਨੂਰਮਹਿਲ।